ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੀ ਇੱਕ ਇਤਿਹਾਸਿਕ ਘਟਨਾ ਹੈ ਕਿ ਜਦੋਂ ਆਪ ਜੀ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਸਾਹਿਬ ਦੀ ਜੰਗ, ਸਰਸਾ ਦੀ ਜੰਗ ਤੋਂ ਬਾਅਦ ਮੁਕਤਸਰ ਦੀ ਜੰਗ ਕਰਦੇ ਨੇ ਤੇ ਮੁਕਤਸਰ ਦੀ ਜੰਗ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣਾ ਟਿਕਾਣਾ ਕਰਦੇ ਨੇ ਸਾਬੋ ਕੀ ਤਲਵੰਡੀ ਵੱਲ, ਜਿੱਥੇ ਦਮਦਮਾ ਸਾਹਿਬ ਤਖਤ ਵੀ ਸਾਹਿਬ ਹੀ ਹੈ। ਉੱਥੇ ਦਾ ਰਹਿਣ ਵਾਲਾ ਸੀ ਇੱਕ ਚੌਧਰੀ ਜਿਸ ਦਾ ਨਾਮ ਸੀ ਡੱਲਾ, ਭਾਈ ਡੱਲਾ ਜਿਸ ਨੂੰ ਕਿਹਾ ਜਾਂਦਾ ਸੀ। ਤੇ ਉਹ ਤਕਰੀਬਨ 20-25 ਪਿੰਡਾਂ ਦਾ ਜਗੀਰਦਾਰ ਸੀ, ਭਾਵ ਕਿ ਕਾਫੀ ਤਾਕਤ ਵਾਲਾ ਸੀ, ਪਰ ਗੁਰੂ ਦਾ ਸਿੱਖ ਸੀ, ਗੁਰੂ ਘਰ ਨੂੰ ਬੜਾ ਮੰਨਦਾ ਸੀ। ਤੇ ਗੁਰੂ ਸਾਹਿਬ ਜਦੋਂ ਉਸ ਇਲਾਕੇ ਵਿੱਚ ਆਏ ਤੇ ਭਾਈ ਡੱਲੇ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਆਏ ਨੇ, ਤੇ ਉਹਨਾਂ ਨੇ ਸਤਿਗੁਰਾਂ ਦੇ ਵਾਸਤੇ ਇੰਤਜ਼ਾਮ ਕੀਤਾ ਤੇ ਕੁਝ ਦਿਨ ਸਤਿਗੁਰੂ ਪਾਤਸ਼ਾਹ ਜੀ ਇਹਨਾਂ ਦੇ ਕੋਲ ਹੀ ਠਹਿਰੇ। ਤੇ ਇੱਕ ਦਿਨ ਦੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠੇ ਨੇ ਤੇ ਭਾਈ ਡੱਲਾ ਜੀ ਆ ਕੇ ਲਾਗੇ ਅਫਸੋਸ ਕਰਦਾ ਹੈ ਕਿ ਪਾਤਸ਼ਾਹ ਜੀ, ਬੜਾ ਦੁੱਖ ਤੇ ਬੜਾ ਅਫਸੋਸ ਹੋਇਆ ਸੁਣ ਕੇ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਦੀ ਜੰਗ ਹੋਈ, ਫਿਰ ਚਮਕੌਰ ਦੀ ਜੰਗ ਹੋਈ, ਇੰਨੇ ਸਿੰਘ ਸ਼ਹੀਦ ਹੋ ਗਏ, ਆਪ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਬੜਾ ਅਫਸੋਸ ਹੁੰਦਾ ਹੈ ਗੱਲ ਸੁਣ ਕੇ। ਪਰ ਜੇ ਤੁਸੀਂ ਮੈਨੂੰ ਯਾਦ ਕਰਦੇ, ਮੇਰੇ ਕੋਲ ਵੀ ਵੱਡੇ ਵੱਡੇ ਸੂਰਮੇ ਨੇ, ਮੈਂ ਵੀ ਉਹਨਾਂ ਨੂੰ ਲੈ ਆਉਂਦਾ ਤੇ ਤੁਹਾਨੂੰ ਬਚਾ ਲੈਂਦਾ। ਚਮਕੌਰ ਦੀ ਜੰਗ ਵਿੱਚ ਤੁਹਾਡੇ ਸਿੰਘ ਵੀ ਸ਼ਹੀਦ ਨਾ ਹੁੰਦੇ, ਸਾਹਿਬਜ਼ਾਦੇ ਵੀ ਸ਼ਹੀਦ ਨਾ ਹੁੰਦੇ, ਤੁਹਾਨੂੰ ਮੈਂ ਪੂਰੀ ਸੁਰੱਖਿਆ ਦਿੰਦਾ ਕਿਉਂਕਿ ਮੇਰੇ ਯੋਧੇ ਬੜੇ ਤਾਕਤਵਰ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਦੀਆਂ ਇਹ ਗੱਲਾਂ ਸੁਣ ਕੇ ਸਮਝ ਗਏ ਸਨ ਕਿ ਇਸ ਬੰਦੇ ਨੂੰ ਹੰਕਾਰ ਹੋ ਗਿਆ, ਕਿਉਂਕਿ ਹੰਕਾਰੀ ਬੰਦਾ ਇਹੋ ਜਿਹੀਆਂ ਹੀ ਗੱਲਾਂ ਕਰਦਾ ਹੈ। ਕੋਈ ਆਪਣਾ ਸਮਾਂ ਦੁੱਖ ਵਾਲਾ ਜਦੋਂ ਕਿਸੇ 'ਤੇ ਬੀਤਦਾ ਹੈ, ਉਸਨੇ ਕਿਸ ਤਰ੍ਹਾਂ ਹੰਢਾਇਆ ਹੋਵੇਗਾ ਉਸ ਨੂੰ ਮਹਿਸੂਸ ਕਰਨ ਦੀ ਬਜਾਏ ਆਪਣਾ ਜਿਹੜਾ ਹੰਕਾਰ ਜਤਾਉਣਾ, ਇਹ ਮੂਰਖ ਬੰਦਿਆਂ ਦੀ ਨਿਸ਼ਾਨੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਸਮੇਂ ਉਸ ਨੂੰ ਕੁਝ ਨਹੀਂ ਕਿਹਾ ਡੱਲੇ ਨੂੰ। ਉਹ ਬੜਾ ਹੰਕਾਰ ਦਿਖਾ ਰਿਹਾ ਸੀ ਕਿ ਮੇਰੇ ਕੋਲ ਬੜੇ ਵੱਡੇ ਵੱਡੇ ਯੋਧੇ ਨੇ, ਕਿਉਂਕਿ ਕਾਫੀ ਵੱਡਾ ਜਗੀਰਦਾਰ ਸੀ, ਕਾਫੀ ਉਸਨੇ ਆਪਣੇ ਸੈਨਿਕ ਵੀ ਰੱਖੇ ਹੋਏ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਮੇਂ ਉਸ ਨੂੰ ਕੁਝ ਨਹੀਂ ਕਿਹਾ ਕਿ ਚਲੋ ਠੀਕ ਹੈ ਭਾਈ ਡੱਲਿਆ, ਜੋ ਤੇਰਾ ਕਹਿਣਾ ਹੈ ਕਿ ਤੇਰੇ ਕੋਲ ਬੜੇ ਵੱਡੇ ਵੱਡੇ ਯੋਧੇ ਨੇ, ਤੂੰ ਕਹਿਣਾ ਹੈ ਕਿ ਮੈਨੂੰ ਯਾਦ ਕਰ ਲੈਂਦੇ ਤੇ ਮੇਰੇ ਯੋਧੇ ਤੁਹਾਡੇ ਸਿੰਘਾਂ ਦਾ ਬਚਾਅ ਕਰਦੇ, ਤੁਹਾਡੇ ਪਰਿਵਾਰ ਦਾ ਬਚਾਅ ਕਰਦੇ।
ਤੇ ਇੱਕ ਦੋ ਦਿਨ ਹੀ ਲੰਘੇ ਸਨ ਕਿ ਕੋਈ ਸਿੰਘ ਜਿਹੜਾ ਹੈ ਸੰਗਤੀ ਰੂਪ ਵਿੱਚ ਆਇਆ। ਉਸ ਸਮੇਂ ਗੁਰੂ ਸਾਹਿਬ ਜੀ ਕੋਲ ਸ਼ਸਤਰ ਵੀ ਬਹੁਤ ਘੱਟ ਸਨ, ਕਿਉਂਕਿ ਇੰਨੀਆਂ ਜੰਗਾਂ ਤੋਂ ਬਾਅਦ ਬਹੁਤ ਜਿਹੜਾ ਸੀ ਘਾਟਾ ਹੋ ਚੁੱਕਾ ਸੀ ਹਰ ਚੀਜ਼ ਦਾ। ਤੇ ਇੱਕ ਸਿੰਘ ਜਿਹੜਾ ਸੀ ਇੱਕ ਨਵੀਂ ਬੰਦੂਕ ਲੈ ਕੇ ਆਇਆ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਭੇਟ ਕਰਨ ਲਈ। ਮੱਥਾ ਟੇਕਿਆ ਤੇ ਦਸ਼ਮੇਸ਼ ਪਿਤਾ ਨੂੰ ਕਹਿੰਦਾ ਕਿ ਪਾਤਸ਼ਾਹ ਜੀ, ਆਹ ਮੈਂ ਬੰਦੂਕ ਲੈ ਕੇ ਆਇਆ ਨਵੀਂ, ਬੜੀ ਵਧੀਆ ਜਿਹੜੀ ਨਵੀਂ ਘਾੜਤ ਘੜੀ ਹੈ। ਇਸ ਬੰਦੂਕ ਦਾ ਨਿਸ਼ਾਨਾ ਜਿਹੜਾ ਹੈ ਬੜੀ ਦੂਰ ਦੂਰ ਤੱਕ ਜਾਂਦਾ ਹੈ, ਤੇ ਇਸ ਨੂੰ ਤੁਸੀਂ ਆਉਣ ਵਾਲੀਆਂ ਤਕਲੀਫਾਂ ਜੇ ਤੁਹਾਡੇ 'ਤੇ ਆਉਣ, ਔਂਕੜਾਂ ਆਉਣ ਤੇ ਅਗਾਂਹ ਇਸ ਦਾ ਵਰਤੋਂ ਕਰ ਲਿਓ, ਮੈਂ ਆਪ ਜੀ ਵਾਸਤੇ ਲੈ ਕੇ ਆਇਆ। ਤੇ ਪਾਤਸ਼ਾਹ ਜੀ ਨੇ ਉਸ ਸਿੱਖ ਦੀ ਉਹ ਬੰਦੂਕ ਲਈ ਤੇ ਵੇਖਣ ਲੱਗ ਪਏ। ਤੇ ਭਾਈ ਡੱਲਾ ਵੀ ਉੱਥੇ ਹੀ ਸੀ। ਤੇ ਪਾਤਸ਼ਾਹ ਜੀ ਨੇ ਡੱਲੇ ਨੂੰ ਕਿਹਾ ਕਿ ਭਾਈ ਡੱਲਿਆ, ਆਹ ਸਾਡਾ ਸਿੱਖ ਇੱਕ ਨਵੀਂ ਬੰਦੂਕ ਲੈ ਕੇ ਆਇਆ ਤੇ ਇਸ ਦੀ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਤੂੰ ਆਪਣਾ ਕੋਈ ਯੋਧਾ ਲੈ ਕੇ ਆ ਤੇ ਸਾਹਮਣੇ ਖੜ੍ਹਾ ਕਰ, ਮੈਂ ਵੇਖਣਾ ਨਿਸ਼ਾਨਾ ਲਾ ਕੇ ਲੱਗਦਾ ਕਿ ਨਹੀਂ ਸਹੀ ਲੱਗਦਾ। ਤੇ ਭਾਈ ਡੱਲਾ ਜਿਹੜਾ ਸੀ ਉਹ ਵੇਖ ਕੇ, ਗੱਲ ਸੁਣ ਕੇ ਗੁਰੂ ਸਾਹਿਬ ਦੀ ਬੜਾ ਹੈਰਾਨ ਹੋਇਆ ਕਿ ਪਾਤਸ਼ਾਹ ਜੀ ਇਹ ਕੀ ਆਖ ਰਹੇ ਨੇ ਕਿ ਇੱਕ ਬੰਦੂਕ ਦਾ ਨਿਸ਼ਾਨਾ ਕਿਸੇ ਯੋਧੇ 'ਤੇ ਪਰਖਣਾ ਹੈ। ਤੇ ਹੈਰਾਨ ਹੋ ਗਿਆ ਤੇ ਵੇਖਿਆ ਆਪਣੇ ਯੋਧਿਆਂ ਵੱਲ, ਆਪਣੇ ਸੈਨਿਕਾਂ ਵੱਲ, ਸਾਰੇ ਜਿਹੜੇ ਪਿੱਛੇ ਹਟ ਗਏ ਤੇ ਸਾਰਿਆਂ ਨੇ ਨੀਵੀਂ ਪਾ ਲਈ, ਕੋਈ ਅੱਗੇ ਜਾਣ ਨੂੰ ਤਿਆਰ ਨਾ ਹੋਵੇ। ਤੇ ਡੱਲਾ ਜਿਹੜਾ ਫਿਰ ਸ਼ਰਮਿੰਦਾ ਜਿਹਾ ਹੋਇਆ, ਪਾਤਸ਼ਾਹ ਨੂੰ ਕਹਿੰਦਾ ਕਿ ਪਾਤਸ਼ਾਹ ਜੀ, ਤੁਸੀਂ ਕਿਉਂ ਕਿਸੇ ਯੋਧੇ ਦੀ ਜਾਨ ਲੈਂਦੇ ਹੋ? ਤੁਸੀਂ ਜੇ ਨਿਸ਼ਾਨਾ ਹੀ ਪਰਖਣਾ ਹੈ ਤੇ ਕਿਸੇ ਜਾਨਵਰ 'ਤੇ ਪਰਖ ਲਓ, ਕੋਈ ਕੁੱਤਾ ਬਿੱਲਾ ਜਾਂ ਫਿਰ ਕੋਈ ਬੱਕਰੇ ਦੇ ਉੱਤੇ ਨਿਸ਼ਾਨਾ ਲਾ ਲਓ, ਕਿਸੇ ਵੀ ਜਾਨਵਰ ਪਸ਼ੂ ਦਾ ਨਿਸ਼ਾਨਾ ਤੁਸੀਂ ਲਾ ਕੇ ਬੰਦੂਕ ਦਾ ਨਿਸ਼ਾਨਾ ਪਰਖ ਲਵੋ, ਕਿਉਂ ਕਿਸੇ ਯੋਧੇ ਦੀ ਜਾਨ ਲੈਣੀ? ਤੇ ਪਾਤਸ਼ਾਹ ਜੀ ਕਹਿੰਦੇ ਚੱਲ ਠੀਕ ਹੈ, ਜੇ ਤੇਰੇ ਯੋਧੇ ਅੱਗੇ ਨਹੀਂ ਆਉਂਦੇ ਤੇ ਸਾਡੇ ਸਿੰਘ ਨੇ ਉਹ ਤੰਬੂ 'ਚ ਬੈਠੇ, ਜਾਂ ਉਹਨਾਂ 'ਚ ਜਾ ਕੇ ਕਿਸੇ ਨੂੰ ਕਹਿ ਦੇਈਂ ਕਿ ਤੁਹਾਡੇ ਗੁਰੂ ਨਿਸ਼ਾਨਾ ਪਰਖਣਾ ਚਾਹੁੰਦੇ ਨੇ ਬੰਦੂਕ ਦੀ ਗੋਲੀ ਦਾ, ਤੇ ਕੋਈ ਸਿੰਘ ਹੈ ਜਿਹੜਾ ਸਾਹਮਣੇ ਆ ਕੇ ਬੰਦੂਕ ਦੀ ਗੋਲੀ ਦੇ ਸਾਹਮਣੇ ਖਲੋ ਜਾਏ। ਤੇ ਜਦੋਂ ਭਾਈ ਡੱਲੇ ਨੇ ਆਵਾਜ਼ ਮਾਰੀ ਸਿੰਘਾਂ ਨੂੰ, ਤੇ ਸਿੰਘਾਂ ਦੇ ਵਿੱਚੋਂ ਦੋ ਸਿੰਘ ਸਨ ਪਿਓ ਪੁੱਤਰ, ਇੱਕ ਦਾ ਨਾਂ ਸੀ ਭਾਈ ਵੀਰ ਸਿੰਘ ਤੇ ਇੱਕ ਦਾ ਨਾਂ ਸੀ ਭਾਈ ਧੀਰ ਸਿੰਘ, ਪਿਓ ਪੁੱਤਰ ਸਨ ਦੋਵੇਂ। ਤੇ ਜਦੋਂ ਉਹਨਾਂ ਨੇ ਇਹ ਗੱਲ ਸੁਣੀ, ਆਵਾਜ਼ ਸੁਣੀ ਕਿ ਗੁਰੂ ਪਾਤਸ਼ਾਹ ਜੀ ਨੇ ਨਿਸ਼ਾਨਾ ਪਰਖਣਾ ਹੈ ਗੋਲੀ ਦਾ ਸਾਡੇ ਤੇ, ਦੋਨੋਂ ਹੀ ਭੱਜੇ ਆਏ। ਅਜੇ ਉਹ ਦਸਤਾਰ ਬੰਨ੍ਹ ਰਹੇ ਸਨ, ਅੱਧੀ ਦਸਤਾਰ ਬੰਨ੍ਹੀ, ਹੱਥ ਵਿੱਚ ਲੜੀਆਂ ਫੜੀਆਂ ਪੱਗ ਦੀਆਂ, ਇੱਦਾਂ ਹੀ ਭੱਜੇ ਆਏ ਤੇ ਆ ਕੇ ਗੁਰੂ ਸਾਹਿਬ ਦੇ ਅੱਗੇ ਖਲੋ ਗਏ। ਕਦੇ ਪਿਓ ਅੱਗੇ ਹੋ ਜਾਏ, ਕਦੇ ਪੁੱਤਰ ਅੱਗੇ ਹੋ ਜਾਏ। ਕਹਿੰਦੇ ਕਿ ਨਹੀਂ ਪਾਤਸ਼ਾਹ ਜੀ, ਪਹਿਲਾਂ ਮੈਂ ਗੱਲ ਸੁਣੀ ਹੈ, ਮੇਰੇ 'ਤੇ ਨਿਸ਼ਾਨਾ ਲਾਓ। ਪੁੱਤਰ ਆਖੇ ਮੈਂ ਸੁਣੀ ਹੈ ਗੱਲ, ਪਹਿਲਾਂ ਪਹਿਲਾਂ ਮੇਰੇ ਕੰਨ ਵਿੱਚ ਪਈ ਹੈ, ਮੈਂ ਪਹਿਲਾਂ ਆਇਆ। ਭਾਵ ਕਿ ਦੋਵਾਂ ਦੀ ਇਸੇ ਗੱਲੋਂ ਲੜਾਈ ਹੋ ਗਈ ਕਿ ਮੈਂ ਨਿਸ਼ਾਨਾ ਆਪਣੇ 'ਤੇ ਪਰਖਾਉਣਾ ਹੈ ਗੁਰੂ ਸਾਹਿਬ ਪਾਸੋਂ, ਕਿ ਗੁਰੂ ਸਾਹਿਬ ਮੇਰੇ 'ਤੇ ਨਿਸ਼ਾਨਾ ਲਾਉਣ।
ਤੇ ਜਦੋਂ ਉਹਨਾਂ ਦੀ ਇਹ ਘਟਨਾ ਵੇਖੀ ਤੇ ਭਾਈ ਡੱਲਾ ਜਿਹੜਾ ਬੜਾ ਹੈਰਾਨ ਹੋਇਆ ਕਿ ਇਹ ਕੀ, ਇਹ ਤਾਂ ਮਰਨ ਲਈ ਬੜੇ ਤਿਆਰ ਨੇ ਸਿੰਘ, ਦੋਵੇਂ ਪਿਓ ਪੁੱਤਰ ਆਪਸ ਵਿੱਚ ਲੜਦੇ ਪਏ ਨੇ ਕਿ ਗੋਲੀ ਅਸੀਂ ਖਾਣੀ, ਇੱਕ ਕਹਿੰਦਾ ਮੈਂ ਗੋਲੀ ਖਾਣੀ ਹੈ। ਤੇ ਜਦੋਂ ਗੁਰੂ ਸਾਹਿਬ ਨੇ ਬੰਦੂਕ ਸਾਹਮਣੇ ਕੀਤੀ, ਸਿੱਧੀ ਕੀਤੀ, ਤੇ ਦੋਵੇਂ ਪਿਓ ਪੁੱਤਰ ਅੱਗੇ ਵੱਧ ਵੱਧ ਕੇ ਹੋਣ ਕਿ ਮੈਨੂੰ ਪਾਤਸ਼ਾਹ ਜੀ ਮੇਰੇ 'ਤੇ ਨਿਸ਼ਾਨਾ ਲਾਓ, ਦੂਜਾ ਆਖੇ ਮੇਰੇ 'ਤੇ ਨਿਸ਼ਾਨਾ ਲਾਓ। ਅਖੀਰ ਫਿਰ ਪਾਤਸ਼ਾਹ ਜੀ ਨੇ ਉੱਤੇ ਨੂੰ ਹਵਾ ਵਿੱਚ ਫਾਇਰ ਕੀਤਾ ਤੇ ਸਿੰਘਾਂ ਨੂੰ ਕਿਹਾ ਕਿ ਬਸ ਇੰਨੀ ਹੀ ਗੱਲ ਸੀ, ਇੰਨਾ ਸੀ ਕਾਰਜ ਸੀ, ਤੁਸੀਂ ਹੁਣ ਜਾਓ ਆਪਣਾ ਜਾ ਕੇ ਜੋ ਵੀ ਕਰ ਰਹੇ ਹੋ ਆਪਣੀ ਦਸਤਾਰ ਕੰਪਲੀਟ ਕਰਕੇ ਬੰਨੋ, ਕੋਈ ਨਿਸ਼ਾਨਾ ਨਹੀਂ ਪਰਖਣਾ। ਇਹ ਇੱਕ ਪ੍ਰੀਖਿਆ ਲੈਣੀ ਸੀ, ਉਹ ਮੈਂ ਪ੍ਰੀਖਿਆ ਤੁਹਾਡੇ ਤੋਂ ਲੈ ਲਈ, ਤੁਸੀਂ ਪ੍ਰੀਖਿਆ 'ਚੋਂ ਪਾਸ ਹੋ ਗਏ। ਤੁਸੀਂ ਵਿਖਾਵੇ ਦੇ ਸਿੱਖ ਨਹੀਂ ਕਿ ਅੱਗੇ ਪਿੱਛੇ ਗੁਰੂ ਸਾਹਿਬ ਦੇ ਦੌੜਦੇ ਰਹੋ, ਲੋੜ ਪਵੇ ਤੇ ਪਿੱਛੇ ਹਟ ਜਾਓ। ਤੇ ਭਾਈ ਡੱਲੇ ਨੂੰ ਇਹ ਗੱਲ ਸਮਝਾਈ ਕਿ ਸਮਝ ਆਈ ਕੁਛ ਕਿ ਮੇਰੇ ਸਿੰਘ ਐਸੇ ਨੇ ਕਿ ਮੈਂ ਖਾਲਸਾ ਪੰਥ ਐਸਾ ਤਿਆਰ ਕੀਤਾ ਹੈ ਕਿ ਗੁਰੂ ਜਦੋਂ ਵੀ ਆਵਾਜ਼ ਮਾਰੇਗਾ ਸਿੰਘ ਸਭ ਤੋਂ ਅੱਗੇ ਅੱਗੇ ਆ ਕੇ ਖੜ੍ਹੇ ਹੋਣਗੇ। ਅੱਜ ਜਿੰਨੇ ਵੀ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ, ਭਾਵੇਂ ਚਮਕੌਰ ਦੀ ਜੰਗ ਵਿੱਚ, ਭਾਵੇਂ ਸਰਸਾ ਦੀ ਜੰਗ ਵਿੱਚ, ਭਾਵੇਂ ਮੇਰੇ ਸਾਹਿਬਜ਼ਾਦੇ ਵੀ ਕਿਉਂ ਨਾ ਹੋਣ, 6 ਸਾਲਾਂ ਦੇ ਭਾਵੇਂ ਬਾਬਾ ਫਤਿਹ ਸਿੰਘ ਜੀ ਵੀ ਕਿਉਂ ਨਾ ਹੋਣ, ਉਹਨਾਂ ਦੇ ਅੰਦਰ ਅੰਮ੍ਰਿਤ ਦੀ ਤਾਕਤ ਸੀ। ਵਿਖਾਵੇ ਦੇ ਸਿੱਖ ਨਹੀਂ ਸੀ ਤੁਹਾਡੇ ਵਰਗੇ ਭਾਈ ਡੱਲਿਆ। ਜੇ ਤੇਰੇ ਅੰਦਰ ਇੰਨਾ ਹੀ ਗੁਰੂ ਦਾ ਪਿਆਰ ਹੈ, ਇਹ ਸਾਰੀ ਤਾਕਤ ਅੰਮ੍ਰਿਤ ਦੀ ਹੈ। ਤੂੰ ਵੀ ਅੰਮ੍ਰਿਤ ਛਕ ਕੇ ਜੇ ਸਿੰਘ ਬਣ ਜਾਏ, ਤੇਰੇ ਅੰਦਰ ਵੀ ਨਿਡਰਤਾ ਆ ਜਾਏਗੀ, ਤੇਰੇ ਅੰਦਰ ਵੀ ਤਾਕਤ ਆ ਜਾਏਗੀ। ਹਰ ਸਮੇਂ ਮੌਤ ਦੇ ਅੱਗੇ ਸਾਹਮਣੇ ਖਲੋਣਾ ਤੈਨੂੰ ਕਬੂਲ ਹੋ ਜਾਏਗਾ, ਕਦੇ ਡਰੇਗਾ ਨਹੀਂ ਮੌਤ ਤੋਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮੈਂ ਮਾਨਤ ਆਨ। ਸਿੰਘ ਜਿਹੜਾ ਹੈ ਨਾ ਡਰਦਾ ਤੇ ਨਾ ਡਰਾਉਂਦਾ ਹੈ। ਤੇ ਇਹ ਗੱਲ ਸੁਣ ਕੇ ਫਿਰ ਭਾਈ ਡੱਲਾ ਜਿਹੜਾ ਸੀ ਉਹਦੇ ਜੀਵਨ ਵਿੱਚ ਇਤਨਾ ਬਦਲਾਵ ਆਇਆ ਤੇ ਉਹਨੇ ਪਾਤਸ਼ਾਹ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਪਾਤਸ਼ਾਹ ਜੀ ਨੂੰ ਕਿਹਾ ਕਿ ਪਾਤਸ਼ਾਹ ਜੀ ਤੁਸੀਂ ਸਾਨੂੰ ਹੁਣ ਅੰਮ੍ਰਿਤ ਛਕਾਓ ਤੇ ਆਪਣੇ ਸਿੰਘ ਸਜਾਓ ਤੇ ਅਸੀਂ ਵੀ ਹੁਣ ਖਾਲਸਾ ਪੰਥ ਵਿੱਚ ਸ਼ਾਮਲ ਹੋਣਾ ਹੈ। ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਉਣ ਵਾਲੀ ਵਿਸਾਖੀ ਤੇ ਭਾਈ ਡੱਲੇ ਨੂੰ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਬੱਚਿਆਂ ਸਮੇਤ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਸਿੰਘ ਸਜਾਇਆ ਤੇ ਉਹਨਾਂ ਦੇ ਅੰਦਰ ਵੀ ਨਿਰਭੈਤਾ ਦਾ ਜਿਹੜਾ ਗੁਣ ਸੀ ਉਹ ਵੀ ਉਹਨਾਂ ਨੇ ਪ੍ਰਾਪਤ ਕੀਤਾ। ਤੇ ਫਿਰ ਇਸ ਦਾ ਆਉਣ ਵਾਲੇ ਸਮੇਂ ਵਿੱਚ ਵੀ ਇੱਕ ਘਟਨਾ ਹੋਈ ਸੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਹੀ ਸਨ ਤੇ ਵਜ਼ੀਰ ਖਾਨ ਨੇ ਸੁਨੇਹਾ ਘੱਲਿਆ ਸੀ ਡੱਲੇ ਨੂੰ ਕਿ ਡੱਲਿਆ ਤੇਰੇ ਕੋਲ ਗੁਰੂ ਗੋਬਿੰਦ ਸਿੰਘ ਜੀ ਆਏ ਨੇ, ਸਾਡੇ ਹਵਾਲੇ ਕਰ ਦੇ। ਤੇ ਡੱਲੇ ਨੇ ਕਿਹਾ ਕਿ ਇੱਧਰ ਨੂੰ ਮੂੰਹ ਨਾ ਚੱਕੀ, ਨਹੀਂ ਤੇ ਸਾਡੇ ਨਾਲ ਪਹਿਲਾਂ ਮੁਕਾਬਲਾ ਕਰਨਾ ਪੈਣਾ। ਇਸ ਲਈ ਭਾਈ ਡੱਲੇ ਦੇ ਅੰਦਰ ਐਸੀ ਤਾਕਤ ਆਈ, ਅੰਮ੍ਰਿਤ ਨੇ ਇੱਕ ਐਸੀ ਸਪਿਰਿਟ ਭਰੀ ਕਿ ਉਹ ਡੱਲਾ ਜਿਹੜਾ ਸੀ ਭਾਈ ਡੱਲਾ, ਡੱਲਾ ਸਿੰਘ ਵੀ ਬਣਿਆ ਤੇ ਸੱਚਾ ਸਿੰਘ ਬਣਿਆ ਤੇ ਉਸਨੇ ਹਮੇਸ਼ਾ ਫਿਰ ਗੁਰੂ ਸਾਹਿਬ ਦੱਸੇ ਹੋਏ ਮਾਰਗ 'ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਤੇ ਸੋਹਣਾ ਬਣਾਇਆ। ਇਹ ਅੰਮ੍ਰਿਤ ਦੀ ਤਾਕਤ ਹੈ, ਅੰਮ੍ਰਿਤ ਦੀ ਸ਼ਕਤੀ ਹੈ। ਸੋ ਸਾਨੂੰ ਵੀ ਲੋੜ ਹੈ ਆਉਣ ਵਾਲੀ ਵਿਸਾਖੀ 'ਤੇ ਆਪਾਂ ਜ਼ਰੂਰ ਅੰਮ੍ਰਿਤ ਛਕੀਏ ਤੇ ਇਸ ਤਰ੍ਹਾਂ ਜੇ ਅੰਮ੍ਰਿਤ ਛਕਦੇ ਹਾਂ, ਖੰਡੇ ਬਾਟੇ ਦਾ ਖਾਲਸਾ ਪੰਥ ਵਿੱਚ ਸ਼ਾਮਲ ਹੁੰਦੇ ਹਾਂ, ਅੰਮ੍ਰਿਤ ਸਾਡਾ ਤਨ ਛਕਦਾ ਹੈ, ਸਰੀਰਕ ਸ਼ਕਤੀ ਸਾਨੂੰ ਮਿਲਦੀ ਹੈ ਤੇ ਬਾਣੀ ਜਿਹੜੀ ਹੈ ਸਾਨੂੰ ਆਤਮਿਕ ਸ਼ਕਤੀ ਦਿੰਦੀ ਹੈ ਤੇ ਦੋਵੇਂ ਸ਼ਕਤੀਆਂ ਜਦੋਂ ਮਿਲਦੀਆਂ ਨੇ, ਉਦੋਂ ਹੀ ਸਾਡੇ ਜੀਵਨ ਦੀ ਸਫਲਤਾ ਸਾਨੂੰ ਮਿਲਦੀ ਹੈ, ਗੁਰੂ ਦਾ ਸਾਨੂੰ ਪਿਆਰ ਮਿਲਦਾ ਹੈ। ਪਾਤਸ਼ਾਹ ਜੀ ਰਹਿਮਤ ਕਰਨ, ਆਪ ਸਾਰੀਆਂ ਸੰਗਤਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਣ, ਸਾਰਿਆਂ ਦੇ ਮਨ ਵਿੱਚ ਮਿਹਰ ਪਵੇ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਆਉਣ ਵਾਲੀ ਵਿਸਾਖੀ ਤੇ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਖਾਲਸਾ ਪੰਥ ਵਿੱਚ ਸ਼ਾਮਲ ਹੋਣ।